ਡਿਵੈਲਪਮੈਂਟ ਜਿੱਤੀ ਆ ਜਿੱਤੀ ਹੈ। ਔਰ ਦੂਸਰੀ ਗੱਲ ਇਹ ਹੈ ਬਈ ਡਿਵੈਲਪਮੈਂਟ ਦੇ ਨਾਲ ਨਾਲ ਡਿਵੈਲਪਮੈਂਟ ਦੇ ਨਾਲ ਨਾਲ ਅਮ, ਜਿਹੜਾ ਲੋਕਾਂ ਨੂੰ ਅ, ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ, ਐਜੂਕੇਸ਼ਨ ਦੇ ਵਿੱਚ ਗੱਲ ਕੀਤੀ ਆ, ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ। ਸਾਰੇ ਲ- ਲੋਕ ਮੁਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ। ਜਿਹੜੀ ਉਹ ਬਿਮਾਰ ਬੰਦਾ ਹੁੰਦਾ ਹੈ, ਉੱਥੇ ਪਹੁੰਚਦਾ, ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕੇ ਆ। ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ।
ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦਾ ਅਸੀਂ ਕਹੀਏ ਕਿ ਇੱਕ ਟੈਸਟ ਸੀਗਾ ਆਮ ਆਦਮੀ ਪਾਰਟੀ ਦਾ।
ਦੇਖੋ, ਹਰ ਜਿਹੜੀ ਅ, ਜਿਮਨੀ ਚੋਣ ਹੁੰਦੀ ਆ, ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਹੁੰਦੀ ਆ, ਉਹਨਾਂ ਦਾ ਉਹ ਟੈਸਟ ਹੀ ਹੁੰਦਾ ਹੈ। ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਏ ਆ। ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਅ, ਮਤਲਬ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤੂ। ਜਿੰਨੀਆਂ ਪਹਿਲਾਂ ਸਾਡੇ ਐਮਐਲਏ ਜਿੱਤੇ ਹੋਏ ਨੇ, ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ, ਕਿਉਂਕਿ ਸਾਰੇ ਐਮਐਲਏ, ਸਾਰੀ ਪਾਰਟੀ, ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਹੈ। ਡਿਵੈਲਪਮੈਂਟ ਜਿੱਤੀ ਆ ਜਿੱਤੀ ਹੈ। ਔਰ ਦੂਸਰੀ ਗੱਲ ਇਹ ਹੈ ਬਈ ਡਿਵੈਲਪਮੈਂਟ ਦੇ ਨਾਲ ਨਾਲ ਡਿਵੈਲਪਮੈਂਟ ਦੇ ਨਾਲ ਨਾਲ ਅਮ, ਜਿਹੜਾ ਲੋਕਾਂ ਨੂੰ ਅ, ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ, ਐਜੂਕੇਸ਼ਨ ਦੇ ਵਿੱਚ ਗੱਲ ਕੀਤੀ ਆ, ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ। ਸਾਰੇ ਲ- ਲੋਕ ਮੁਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ। ਜਿਹੜੀ ਉਹ ਬਿਮਾਰ ਬੰਦਾ ਹੁੰਦਾ ਹੈ, ਉੱਥੇ ਪਹੁੰਚਦਾ, ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕੇ ਆ। ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ।
ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦਾ ਅਸੀਂ ਕਹੀਏ ਕਿ ਇੱਕ ਟੈਸਟ ਸੀਗਾ ਆਮ ਆਦਮੀ ਪਾਰਟੀ ਦਾ।
ਦੇਖੋ, ਹਰ ਜਿਹੜੀ ਅ, ਜਿਮਨੀ ਚੋਣ ਹੁੰਦੀ ਆ, ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਹੁੰਦੀ ਆ, ਉਹਨਾਂ ਦਾ ਉਹ ਟੈਸਟ ਹੀ ਹੁੰਦਾ ਹੈ। ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਏ ਆ। ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਅ, ਮਤਲਬ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤੂ। ਜਿੰਨੀਆਂ ਪਹਿਲਾਂ ਸਾਡੇ ਐਮਐਲਏ ਜਿੱਤੇ ਹੋਏ ਨੇ, ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ, ਕਿਉਂਕਿ ਸਾਰੇ ਐਮਐਲਏ, ਸਾਰੀ ਪਾਰਟੀ, ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਹੈ। ਡਿਵੈਲਪਮੈਂਟ ਜਿੱਤੀ ਆ ਜਿੱਤੀ ਹੈ। ਔਰ ਦੂਸਰੀ ਗੱਲ ਇਹ ਹੈ ਬਈ ਡਿਵੈਲਪਮੈਂਟ ਦੇ ਨਾਲ ਨਾਲ ਡਿਵੈਲਪਮੈਂਟ ਦੇ ਨਾਲ ਨਾਲ ਅਮ, ਜਿਹੜਾ ਲੋਕਾਂ ਨੂੰ ਅ, ਦਾ ਜੀਵਨ ਪੱਧਰ ਉੱਚਾ ਚੁੱਕਣ ਦੀ ਗੱਲ ਕੀਤੀ ਆ, ਐਜੂਕੇਸ਼ਨ ਦੇ ਵਿੱਚ ਗੱਲ ਕੀਤੀ ਆ, ਹੈਲਥ ਦੇ ਦੀ ਇੰਪਰੂਵਮੈਂਟ ਕੀਤੀ ਆ। ਸਾਰੇ ਲ- ਲੋਕ ਮੁਹੱਲਾ ਕਲੀਨਿਕਾਂ ਦੇ ਵਿੱਚ ਫ੍ਰੀ ਦਵਾਈ ਦਾ ਆਨੰਦ ਲੈ ਰਹੇ ਨੇ। ਜਿਹੜੀ ਉਹ ਬਿਮਾਰ ਬੰਦਾ ਹੁੰਦਾ ਹੈ, ਉੱਥੇ ਪਹੁੰਚਦਾ, ਲੱਖਾਂ ਹੀ ਲੋਕ ਉੱਥੇ ਫ੍ਰੀ ਇਲਾਜ ਕਰਾ ਚੁੱਕੇ ਆ। ਸਾਰਿਆਂ ਨੂੰ ਕੁੱਲ ਮਿਲਾ ਕੇ ਇਹ ਲੋਕਾਂ ਨੇ ਦੇਖਿਆ ਤੇ ਦੇਖ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ।
ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦਾ ਅਸੀਂ ਕਹੀਏ ਕਿ ਇੱਕ ਟੈਸਟ ਸੀਗਾ ਆਮ ਆਦਮੀ ਪਾਰਟੀ ਦਾ।
ਦੇਖੋ, ਹਰ ਜਿਹੜੀ ਅ, ਜਿਮਨੀ ਚੋਣ ਹੁੰਦੀ ਆ, ਉਹ ਮਤਲਬ ਜਿਹੜੀ ਪਾਰਟੀ ਰਾਜ ਕਰ ਰਹੀ ਹੁੰਦੀ ਆ, ਉਹਨਾਂ ਦਾ ਉਹ ਟੈਸਟ ਹੀ ਹੁੰਦਾ ਹੈ। ਤੇ ਮੈਨੂੰ ਇਹ ਲੱਗਦਾ ਵੀ ਅਸੀਂ ਟੈਸਟ ਦੇ ਵਿੱਚ ਘੱਟੋ ਘੱਟ ਵੀ ਨੱਬੇ ਪਰਸੈਂਟ ਨੰਬਰ ਲੈ ਕੇ ਪਾਸ ਹੋ ਗਏ ਆ। ਤੇ ਜਦੋਂ ਪੰਜਾਬ ਦੀ ਆਉਣ ਵਾਲੀ ਇਲੈਕਸ਼ਨ ਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਅਸੀਂ ਅ, ਮਤਲਬ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵੱਡੇ ਫਰਕ ਨਾਲ ਇਦਾਂ ਜਿੱਤੂ। ਜਿੰਨੀਆਂ ਪਹਿਲਾਂ ਸਾਡੇ ਐਮਐਲਏ ਜਿੱਤੇ ਹੋਏ ਨੇ, ਉਹ ਤੋਂ ਵੱਧ ਹੀ ਜਿੱਤ ਕੇ ਪੰਜਾਬ ਚ ਆਉਣਗੇ, ਕਿਉਂਕਿ ਸਾਰੇ ਐਮਐਲਏ, ਸਾਰੀ ਪਾਰਟੀ, ਸਾਰੀ ਲੀਡਰਸ਼ਿਪ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਹੈ।